ਭੂਤ ਪ੍ਰੇਤ, ਟੂਣੇ ਟੋਟਕੇ ਤੇ ਜਾਦੂ ਟੋਨੇ ਦੀਆਂ ਸਾਰੀਆਂ ਗੱਲਾਂ ਤੋਂ ਇਲਾਵਾ ਹੁਣ ਆਪਣੇ ਸਮਾਜ ਦੇ ਵਿੱਚ ਇੱਕ ਚੀਜ਼ ਚੱਲਦੀ ਆ, ਉਹ ਆ ਇਲੂਮੀਨਾਟੀ। ਇਹ ਵੀ ਸ਼ਬਦ ਆਪਣੇ ਘਰਾਂ ਦੇ ਵਿੱਚ ਕਹਿ ਲਈਏ ਜਾਂ ਆਪਣੇ ਸਮਾਜ ਦੇ ਵਿੱਚ ਕਹਿ ਲਈਏ, ਆਮ ਹੀ ਆਪਾਂ ਨੂੰ ਸੁਣਨ ਨੂੰ ਮਿਲ ਜਾਂਦਾ ਆ। ਤੇ ਅੱਜ ਆਪਾਂ ਗੱਲ ਕਰਾਂਗੇ ਥੋੜ੍ਹੀ ਜਿਹੀ ਇਹਦੀ। ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਇਸ ਵੀਡੀਓ ਦੇ ਵਿੱਚ। ਤੇ ਇਹ ਹੈ ਇੱਕ ਵਲੌਗ। ਅੱਜ ਕੋਈ ਟਰੈਵਲ ਵਲੌਗ ਨਹੀਂਗਾ, ਇਹ ਵਲੌਗ ਆ ਆਪਣੇ ਆਸੇ-ਪਾਸੇ ਦੀਆਂ ਚੀਜ਼ਾਂ ਤੇ, ਯਾਨੀ ਕਿ ਆਪਣੇ ਘਰੇ ਜਾਂ ਆਸੇ-ਪਾਸੇ ਦੀਆਂ ਜਿੰਨੀਆਂ ਚੀਜ਼ਾਂ ਆ, ਸਾਰੀਆਂ ਮੈਂ ਇਸ ਵੀਡੀਓ ਦੇ ਵਿੱਚ ਦਿਖਾ ਦੂੰਗਾ। ਤੇ ਚਲੋ ਸ਼ੁਰੂ ਕਰਦੇ ਹਾਂ। ਮੀਂਹ ਪੈਣ ਤੋਂ ਬਾਅਦ ਮਾਹੌਲ ਥੋੜ੍ਹਾ ਇੱਦਾਂ ਦਾ ਆ, ਕੜਕਮੀ ਧੁੱਪ ਨਿਕਲੀ ਪਈ ਆ ਤੇ ਉਹ ਉੱਥੇ ਚਿੜੀਆਂ ਵਗੈਰਾ ਬੋਲਦੀਆਂ ਪਈਆਂ। ਚਲੋ ਥੱਲੇ ਚੱਲਦੇ ਹਾਂ। ਤੇ ਇਸ ਟਾਈਮ ਮੈਂ ਖੜਾ ਹਾਂ ਆਪਣੇ ਕਮਰੇ ਦੇ ਵਿੱਚ ਤੇ ਇਹਦੇ ਵਿੱਚ ਥੋੜ੍ਹੇ ਜਿਹੇ ਲੱਗੇ ਹੋਏ ਆ ਮੈਪ, ਥੋੜ੍ਹੀਆਂ ਡਰਾਇੰਗਾਂ ਲੱਗੀਆਂ ਆ ਤੇ ਥੋੜ੍ਹੀਆਂ ਕਿਤਾਬਾਂ ਪਈਆਂ ਆ। ਕਿਤਾਬਾਂ ਬਾਰੇ ਬਾਅਦ 'ਚ ਗੱਲ ਕਰਦੇ ਹਾਂ, ਪਹਿਲਾਂ ਗੱਲ ਕਰਦੇ ਹਾਂ ਇੰਟਰਨੈਟ ਬਾਰੇ। ਇੰਟਰਨੈਟ ਨੇ ਜਿੱਥੇ ਆਪਣੀ ਦੁਨੀਆ ਜਿਹੜੀ ਉਹ ਥੋੜ੍ਹੀ ਛੋਟੀ ਕਰਤੀ। ਹੁਣ ਆਪਾਂ ਇੱਥੇ ਬੈਠੇ ਅਮਰੀਕਾ ਦੀਆਂ ਚੀਜ਼ਾਂ ਦੇਖ ਸਕਦੇ ਹਾਂ, ਅਮਰੀਕਾ ਬੈਠੇ ਲੋਕ ਇੱਥੋਂ ਦੀਆਂ ਚੀਜ਼ਾਂ ਦੇਖ ਸਕਦੇ ਆ, ਤੇ ਉਹਦੇ ਨਾਲ ਆਪਣਾ ਸਮਾਜ ਦੇ ਵਿੱਚ ਵੀ ਕੋਈ ਚੀਜ਼ਾਂ ਬਦਲ ਗਈਆਂ। ਉੱਥੇ ਹੀ ਆਪਾਂ ਨੂੰ ਇੱਕ ਸ਼ਬਦ ਮਿਲਿਆ ਇਲੂਮੀਨਾਟੀ। ਹੁਣ ਜਦੋਂ ਕੋਈ ਜਿਹੜਾ ਸਟਾਰ ਆ ਜਾਂ ਬੰਦਾ ਆ, ਉਹ ਕੋਈ ਤਗੜਾ ਬੰਦਾ ਬਣ ਜਾਂਦਾ ਆ ਤੇ ਨਾਮ, ਸ਼ੋਹਰਤ, ਪੈਸਾ ਸਭ ਕਮਾ ਲੈਂਦਾ, ਫਿਰ ਆਪਾਂ ਉਹਨੂੰ ਕਿਤੇ ਨਾ ਕਿਤੇ ਇਲੂਮੀਨਾਟੀ ਨਾਲ ਜੋੜ ਲੈਂਦੇ ਹਾਂ ਕਿ ਆਪਾਂ ਕਹਿੰਦੇ ਹਾਂ ਕਿ ਹੁਣ ਬੱਚਾ ਬੱਚਾ ਇਹ ਕਹਿੰਦਾ ਕਹਿੰਦਾ ਉਹ ਤਾਂ ਉਹਦੇ ਨਾਲ ਸਾਈਨ ਆ ਇਲੂਮੀਨਾਟੀ, ਜੋ ਕਿ ਸ਼ਾਇਦ ਇੱਕ ਸੰਗਠਨ ਆ ਤੇ ਜਿਹਦੇ ਬਾਰੇ ਮੈਨੂੰ ਇੰਨੀ ਜਾਣਕਾਰੀ ਨਹੀਂ ਗੀ। ਪਰ ਆਪਾਂ ਜੇ ਉਸ ਤੋਂ ਪਹਿਲਾਂ ਦਾ ਸਮਾਜ ਦੇਖੀਏ, ਜਦੋਂ ਇੰਟਰਨੈਟ ਨਹੀਂ ਸੀ, ਫਿਰ ਵੀ ਆਪਣੇ ਸਮਾਜ ਦੇ ਵਿੱਚ ਭੂਤ ਪ੍ਰੇਤ ਤੇ ਟੂਣੇ ਟੋਟਕੇ ਵਾਲਾ ਕੰਮ ਚੱਲਦਾ ਹੀ ਸੀ ਤੇ ਕਾਫੀ ਉਹਦੇ 'ਤੇ ਚਰਚਾ ਜਾਂ ਟੋਪਿਕ ਹੈਗਾ ਆ ਕਿ ਲੋਕੀ ਉਹਨੂੰ ਦੇਖਣਾ ਪਸੰਦ ਵੀ ਕਰਦੇ ਆ, ਉਹ ਤੋਂ ਬਚਦੇ ਵੀ ਆ, ਉਹ ਤੋਂ ਡਰਦੇ ਵੀ ਆ। ਸਾਰੀਆਂ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ। ਤੇ ਮੈਂ ਲੈਣ ਗਿਆ ਸੀ ਕਿਤਾਬਾਂ ਕੱਲ੍ਹ ਪਰਸੋਂ, ਤੇ ਇਹ ਆਪਣੇ ਕੋਲ ਸਟੋਕ ਆ ਇਸ ਟਾਈਮ ਕਿਤਾਬਾਂ ਦਾ। ਤੇ ਉਹਦੇ 'ਚ ਮੈਨੂੰ ਇੱਕ ਕਿਤਾਬ ਮਿਲੀ ਜੋ ਪੰਜਾਬੀ 'ਚ ਛਪੀ ਹੋਈ ਆ, ਇਲੂਮੀਨਾਟੀ ਦੀ ਇਤਿਹਾਸਿਕ ਪਿੱਠ ਭੂਮੀ ਭਾਗ ਪਹਿਲਾ, ਤੇ ਇਹ ਬੈਸਟ ਸੈਲਰ ਆ। ਸਮਝ ਲਓ ਕਿ ਇਹ ਚੀਜ਼ ਤੇ ਲੋਕੀ ਯਕੀਨ ਕਰਦੇ ਆ ਤਾਂ ਹੀ ਇਹ ਬੈਸਟ ਸੈਲਰ ਆ। ਤੇ ਲੋਕੀ ਹੁਣ ਇਹਦੇ ਬਾਰੇ ਕਿਉਰਿਓਸਿਟੀ ਜਾਗ ਚੁੱਕੀ ਆ ਕਿ ਪੜ੍ਹਨਾ ਚਾਹੁੰਦੇ ਆ, ਗੱਲ ਕਰਨਾ ਚਾਹੁੰਦੇ ਆ ਕਿ ਕਿੱਥੋਂ ਆਈ, ਕਿੱਦਾਂ, ਕੀ ਹਿਸਾਬ ਕਿਤਾਬ ਆ। ਇਹ ਸਾਰੀਆਂ ਚੀਜ਼ਾਂ ਵੀ ਚੱਲਦੀਆਂ ਰਹਿੰਦੀਆਂ। ਪਰ ਉਹਦੇ ਤੋਂ ਇਲਾਵਾ ਵੀ ਆਪਣੇ ਤੋਂ ਬਹੁਤ ਸਾਰੀਆਂ ਕਿਤਾਬਾਂ ਆ। ਹੁਣ ਮੈਂ ਤੁਹਾਨੂੰ ਥੋੜ੍ਹੀਆਂ ਕਿਤਾਬਾਂ ਦਿਖਾ ਦਿੰਦਾ। ਕਿਤਾਬਾਂ ਤੋਂ ਪਹਿਲਾਂ ਥੋੜ੍ਹੀ ਚਾਹ ਪੀ ਲੈਂਦੇ ਹਾਂ। ਤੇ ਇੱਕ ਗੱਲ ਹੋਰ ਮੈਂ ਕਲੀਅਰ ਕਰ ਦਿੰਦਾ ਜਿਹੜੀ ਕਰਨ ਵਾਲੀ ਹੈ ਕਿ ਮੈਂ ਭੂਤ ਪ੍ਰੇਤ ਜਾਂ ਕਹਿ ਦੋ ਇਲੂਮੀਨਾਟੀ, ਇਹਨਾਂ ਚੀਜ਼ਾਂ 'ਤੇ ਬਲੀਵ ਨਹੀਂ ਕਰਦਾ। ਮੈਂ ਥੋੜ੍ਹਾ ਜਿਹਾ ਤਰਕੀ ਬੰਦਾ ਹਾਂ ਤੇ ਉੱਤੇ ਪਹਿਲਾਂ ਅੱਖਾਂ 'ਤੇ ਦੇਖਦਾ ਇਹ ਚੀਜ਼ਾਂ, ਫਿਰ ਕਰਦਾ। ਤੇ ਇਹ ਗੱਲ ਇੱਥੋਂ ਤੱਕ ਹੈ ਕਿ ਮੈਂ ਜਿਹੜੇ ਮੂਵੀਜ਼ ਬ ਬਹੁਤ ਸਾਰੀਆਂ ਦੇਖਦਾ ਹਾਂ ਤੇ ਉਹਦੇ ਵਿੱਚ ਮੈਨੂੰ ਦੋ ਜਨਰ ਬਿਲਕੁਲ ਪਸੰਦ ਨਹੀਂ ਤੇ ਮੈਂ ਦੇਖੀਆਂ ਵੀ ਨਹੀਂ ਹੁੰਦੀਆਂ। ਇੱਕ ਆ ਪਹਿਲੀ ਹੋਰਰ ਵਾਲੀ ਆ, ਦੂਜੀ ਉਹ ਪਿਆਰ ਮੁਹੱਬਤ ਵਾਲੀ ਆ, ਰੋਮਾਂਟਿਕ ਜਿਹੜੀਆਂ ਹੁੰਦੀਆਂ। ਇਹ ਦੋ ਜੋਨਰ ਨਹੀਂ ਮੈਨੂੰ ਫਿਲਮਾਂ ਦੇ ਵਿੱਚ ਵੀ ਪਸੰਦ। ਤੇ ਭੂਤਾਂ ਪ੍ਰੇਤਾਂ ਵਾਲੇ ਮੈਨੂੰ ਇੱਦਾਂ ਲੱਗਦਾ ਹੈ ਕਿ ਆਪਣੇ ਦਿਮਾਗ ਦੀ ਉਪਜ ਹੁੰਦੀ ਹੈ ਤੇ ਜਾਂ ਸੁਣੀਆਂ ਸੁਣਾਈਆਂ ਕਹਾਣੀਆਂ ਹੁੰਦੀਆਂ ਆ। ਤੇ ਤਾਂ ਮੈਂ ਇਸ ਚੀਜ਼ ਨੂੰ ਕੋਈ ਪ੍ਰਮੋਟ ਨਹੀਂ ਕਰਦਾ, ਨਾ ਮੈਂ ਗੱਲ ਕਰਦਾ। ਹਾਂ, ਇੱਕ ਮੈਨੂੰ ਇਹ ਦਿਖੀ ਤੇ ਮੈਂ ਲੈ ਆਂਦੀ, ਪਰ ਇਹਦੇ ਬਾਰੇ ਇੰਨੀ ਕਿਉਰਿਓਸਿਟੀ ਹੈਗੀ ਆ ਕਿ ਇਸ ਬੁੱਕ ਦੀਆਂ ਬਾਰਾਂ ਹਜ਼ਾਰ ਕਾਪੀਆਂ ਵਿਕ ਚੁੱਕੀਆਂ ਆ, ਤੇ ਇੱਥੋਂ ਆਪਾਂ ਆਈਡੀਆ ਲਾ ਸਕਦੇ ਹਾਂ ਕਿ ਆਪਣਾ ਸਮਾਜ ਇਸ ਬਾਰੇ ਗੱਲ ਕਰਨੀ ਚਾਹੁੰਦਾ ਆ ਕਿ ਨਹੀਂ। ਤੇ ਚਾय ਪੀ ਲਓ ਗਾਇਸ। ਹੁਣ ਮੈਂ ਤੁਹਾਨੂੰ ਕਿਤਾਬਾਂ ਦੀ ਝਾਤੀ ਮਰਾ ਦੇਣਾ ਫਟਾਫਟ, ਜਿਹੜੀਆਂ ਮੇਰੇ ਹਿਸਾਬ ਨਾਲ ਬੈਸਟ ਸੈਲਿੰਗ ਆ, ਕਿਉਂਕਿ ਜਿਹੜੀਆਂ ਮੈਂ ਵੇਚ ਰਿਹਾ ਆਸਾਨੀ ਨਾਲ ਮੇਰੇ ਤੋਂ ਵਿਕ ਰਹੀਆਂ ਤੇ ਜਿਨ੍ਹਾਂ ਵਿੱਚ ਮੈਨੂੰ ਲੱਗਦਾ ਹੈ ਕਿ ਗੱਲ ਕਾਫੀ ਹੈਗੀ ਕਰਨ ਵਾਲੀ, ਤੇ ਫਟਾਫਟ ਉਹ ਕਿਤਾਬਾਂ ਤੁਹਾਨੂੰ ਦਿਖਾਉਂਦਾ ਆ। ਇਹ ਆਪਣੇ ਤੋਂ ਪੂਰੇ ਸੈੱਟ ਪਏ ਹੋਏ, ਜਿਹੜੀਆਂ ਸਭ ਤੋਂ ਵੱਧ ਮੇਰੇ ਕੋਲ ਜ਼ਿਆਦਾ ਵਿਕ ਰਹੀਆਂ ਆ। ਪਹਿਲੀ ਆ ਜੀ ਸ਼ਹੀਦ ਕਰਤਾਰ ਸਿੰਘ ਸਰਾਭਾ, ਫਿਰ ਆ ਸੰਤ ਭਿੰਡਰਾਂ ਵਾਲੇ, ਚਾਰ ਸਾਹਿਬਜ਼ਾਦੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਮਹਾ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ, ਖਾਲਿਸਤਾਨ ਦੀ ਸਾਜ਼ਿਸ਼, ਸਾਕਾ ਸਰਹੰਦ, ਮੌਤ ਮੇਰੀ ਦਹਲੀਜ਼ 'ਤੇ, ਨਵੀਂ ਪੰਜਾਬੀਆਂ ਕਹਾਣੀਆਂ, ਮੰਟੋ ਦੇ ਅਫਸਾਨੇ। ਮੰਟੋ ਵੀ ਕਾਫੀ ਜ਼ਿਆਦਾ ਵਿਕਦਾ ਆ ਅਤੇ ਮੰਟੋ ਕੁਛ ਲੋਕ ਉਹਨੂੰ ਅਸ਼ਲੀਲ ਕਹਿੰਦੇ ਆ ਅਤੇ ਉਹ ਆਪਣੇ ਆਪ ਨੂੰ ਆਈਨਾ ਕਹਿੰਦਾ ਆ ਸਮਾਜ ਦਾ। ਖਾੜਕੂ ਲਹਿਰ ਦੇ ਅੰਗ ਸੰਗ, ਜੋ ਕਿ ਲਿਖਿਆ ਹੋਇਆ ਅਜਮੇਰ ਸਿੰਘ ਹੋਣਾ ਨੇ। ਉਸ ਤੋਂ ਬਾਅਦ ਮੇਰੀ ਫੇਵਰੇਟ ਆ ਜੀ ਅਸਲੀ ਇਨਸਾਨ ਦੀ ਕਹਾਣੀ, ਅਤੇ ਉਸ ਤੋਂ ਬਾਅਦ ਜਿਹੜੀ ਪੂਰੇ ਪੰਜਾਬ ਦੀ ਫੇਵਰੇਟ ਆ ਉਹ ਮੇਰਾ ਦਾਗਿਸਤਾਨ, ਅਤੇ ਉਸ ਤੋਂ ਇਲਾਵਾ ਮੇਰਾ ਪਿੰਡ, ਇਹਦੀਆਂ ਵੀ ਮੈਂ ਦੋ ਚਾਰ ਕਾਪੀਆਂ ਵੇਚੀਆਂ ਆ। ਅਤੇ ਜੇ ਤੁਸੀਂ ਮੇਰਾ ਦਾਗਿਸਤਾਨ ਨਹੀਂ ਪੜ੍ਹੀ, ਉਸ ਤੋਂ ਪਹਿਲਾਂ ਤੁਸੀਂ ਮੇਰਾ ਪਿੰਡ ਪੜ੍ਹ ਸਕਦੇ ਆ, ਕਿਉਂਕਿ ਇਹਦੇ ਨਾਲ ਆਪਾਂ ਜ਼ਿਆਦਾ ਕਨੈਕਟ ਕਰਦੇ ਹਾਂ। ਅਤੇ ਇਹ ਜਿਹੜੀਆਂ ਆ ਕੁਛ ਜ਼ਿਆਦਾ ਕਿਤਾਬਾਂ ਵਿਕ ਰਹੀਆਂ ਆ, ਅਤੇ ਉਹਦੇ ਨਾਲ ਤੁਹਾਨੂੰ ਹੋਰ। ਅਤੇ ਇਹ ਜਿਹੜਾ ਪਿੱਛੇ ਤੁਸੀਂ ਖੜਕਾ ਸੁਣ ਰਹੇ ਸੀ, ਇਹ ਉਦੋਂ ਹੁੰਦਾ ਹੈ ਜਦੋਂ ਇੰਡੀਅਨ ਡੈਡ ਘਰੇ ਹੋਣ, ਸਮਝ ਗਏ ਨਾ। ਉਸ ਤੋਂ ਇਲਾਵਾ ਥੋੜ੍ਹੀਆਂ ਇਹ ਕਿਤਾਬਾਂ ਆ ਜਿਹੜੀਆਂ ਆਮ ਵਿਕ ਰਹੀਆਂ ਹੈ ਅਤੇ ਤੁਸੀਂ ਪੜ੍ਹ ਸਕਦੇ ਆ। ਪਹਿਲੀ ਤਾਂ ਬਰਕਤ ਆ ਜੀ, ਇਹਦੇ ਵਿੱਚ ਆਪਾਂ ਨੂੰ ਕਵਿਤਾਵਾਂ ਮਿਲਦੀਆਂ ਆ ਅਤੇ ਇਹ ਸੱਚੀ ਇੱਕ ਬਰਕਤ ਆ। ਅਤੇ ਉਸ ਤੋਂ ਬਾਅਦ ਆ ਮਨੁੱਖਤਾ ਦੇ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਸੋਹਣ ਸਿੰਘ ਸੀਤਲ ਹੋਣਾ ਨੇ ਲਿਖੀ ਆ ਜੀ। ਅਤੇ ਉਸ ਤੋਂ ਬਾਅਦ ਆ ਜੀ ਆਪ ਬੀਤੀ, ਮਹਿੰਦਰ ਸਿੰਘ ਰੰਧਾਵਾ, ਜੋ ਕਿ ਇੰਟਰਨੈਟ 'ਤੇ ਅੱਜ ਕੱਲ੍ਹ ਬਹੁਤ ਹੀ ਮਸ਼ਹੂਰ ਚੱਲਦੀ ਆ ਇਹ ਸਰਤਾਜ ਹੋਣਾ ਕਰਕੇ। ਇਹ ਫਿਰ ਉਸ ਤੋਂ ਬਾਅਦ ਵੀ ਇੱਕ ਕਵਿਤਾਵਾਂ ਦੀ ਆ ਗਈ ਆ, ਇਹ ਮੈਂ ਕਿਹਾ ਕੋਈ ਗੱਲ ਤਾਂ ਨਹੀਂ ਨਾ, ਅਤੇ ਇਹ ਆ। ਉਸ ਤੋਂ ਬਾਅਦ ਆ ਜੀ ਤੂਤਾਂ ਵਾਲਾ ਖੂਹ, ਜੋ ਆਪਾਂ ਨੂੰ ਬਾਬੇ ਅਕਾਲੀ ਨਾਲ ਮਿਲਾਉਂਦਾ ਆ ਅਤੇ ਇੱਕ ਵੱਖਰੇ ਸਫ਼ਰ 'ਤੇ ਲੈ ਕੇ ਜਾਂਦਾ ਆ। ਅਤੇ ਉਸ ਤੋਂ ਬਾਅਦ ਆ ਮਹਾਰਾਣੀ ਜਿੰਦਾ, ਜੋ ਮੈਂ ਕਾਫੀ ਟਾਈਮ ਪਹਿਲਾਂ ਖਰੀਦੀ ਹੋਈ ਸੀ ਅਤੇ ਇਹ ਮੇਰੀ ਹੋਈ ਪਈ ਹੋਈ ਆ, ਪਰਸਨਲ ਆ ਸਮਝ ਲਓ। ਅਤੇ ਇਹ ਪੁਰਾਣੀ ਕਿਤਾਬ ਆ, ਇਹ ਵੀ ਬਹੁਤ ਕਾਫੀ ਟਾਈਮ ਮੈਂ ਪਹਿਲਾਂ ਖਰੀਦੀ ਸੀ, ਅਣਖੀ ਜਰਨੈਲ ਸਰਦਾਰ ਹਰੀ ਸਿੰਘ ਨਲੂਆ। ਅਤੇ ਉਸ ਤੋਂ ਬਾਅਦ ਆ ਸਿੱਖ ਰਾਜ ਕਿਵੇਂ ਬਣਿਆ, ਸਿੱਖ ਰਾਜ ਕਿਵੇਂ ਗਿਆ, ਅਤੇ ਫਿਰ ਤੂਤਾਂ ਵਾਲਾ ਖੂਹ। ਅਤੇ ਇਹ ਆ ਜੀ ਇਲੂਮੀਨਾਟੀ, ਜੋ ਹੁਣ ਮੈਂ ਗੱਲ ਕੀਤੀ ਸੀ ਇਹਦੇ ਬਾਰੇ। ਫਿਰ ਆ ਜੀ ਮਕਾਨ ਨੰਬਰ ਇੱਕੀ, ਇਹ ਵੀ ਨੋਵਲ ਮੈਂ ਹੁਣ ਜਿਹੇ ਪੜ੍ਹਿਆ ਸੀ ਅਤੇ ਇਹ ਨੋਵਲ ਬਾਰੇ ਵੀ ਆਪਾਂ ਗੱਲ ਕਰਦੇ ਹਾਂ ਥੋੜ੍ਹੀ ਡਿਟੇਲ 'ਚ। ਅਤੇ ਉਸ ਤੋਂ ਬਾਅਦ ਆ ਰੂਹ ਦੇ ਹਾਣੀ, ਇਹਦੇ ਅੰਦਰ ਵੀ ਆਪਾਂ ਨੂੰ ਕਵਿਤਾਵਾਂ ਮਿਲ ਜਾਂਦੀਆਂ ਅਤੇ ਕਾਫੀ ਵਧੀਆ ਵਿਕਦੀ ਆ ਅਤੇ ਬੈਸਟ ਸੈਲਰ ਆ ਇਹ ਵੀ ਬੁੱਕ। ਅਤੇ ਉਸ ਤੋਂ ਬਾਅਦ ਆ ਜੀ ਸ਼ਿਵ ਕੁਮਾਰ ਬਟਾਲਵੀ ਦੀਆਂ ਕਵਿਤਾਵਾਂ, ਮੈਨੂੰ ਵਿਦਾ ਕਰੋ, ਲਾਜਵੰਤੀ ਅਤੇ ਸ਼ਿਵ ਕੁਮਾਰ ਗਜ਼ਲਾਂ ਅਤੇ ਗੀਤ। ਅਤੇ ਉਸ ਤੋਂ ਬਾਅਦ ਆ ਜੀ ਮਹਾਰਾਜਾ ਦਲੀਪ ਸਿੰਘ ਤੇ ਫੇਰ ਆ ਜੀ ਮਹਾਰਾਣੀ ਜਿੰਦਾ, ਇਹ ਅੱਜ ਦੀ ਛਪੀ ਹੋਈ ਹੈ ਜੀ, ਹਾਰਡ ਜਿਲਦ 'ਚ ਨਹੀਂ ਗਈ ਹੈ। ਫਿਰ ਆ ਜੀ ਮਹਾਰਾਜਾ ਸ਼ੇਰ ਸਿੰਘ, ਤੇ ਇਹ ਵਾਲੀ ਬੁੱਕ ਵੀ ਮੈਂ ਦੋ ਹਜ਼ਾਰ ਛੱਬੀ ਵਿੱਚ ਪਹਿਲਾ ਭਾਗ ਪੜ੍ਹੀ ਸੀ। ਤੇ ਉਸ ਤੋਂ ਬਾਅਦ ਆ ਜੀ ਪੰਜਾਬ ਦਾ ਉਜਾੜਾ, ਗਿਆਨੀ ਸੋਹਣ ਸਿੰਘ ਸੀਤਲ ਉਹਨਾਂ ਨੇ ਲਿਖੀ ਹੋਈ ਹੈ ਜੀ। ਤੇ ਫਿਰ ਮਹਾਰਾਜਾ ਰਣਜੀਤ ਸਿੰਘ, ਤੇ ਇਹ ਆ ਜੀ ਚਾਲੀ ਦਿਨ, ਦੋ ਹਜ਼ਾਰ ਪੱਚੀ ਦੀ ਸਭ ਤੋਂ ਵੱਧ ਵਿਕਣ ਵਾਲੀ ਕਿਤਾਬ। ਤੇ ਫਿਰ ਦੇਹ ਕੀ ਸਾਖੀ ਵੀ ਆਪਣੇ ਤੋਂ ਹੈਗੀ ਆ। ਹੋਰ ਵੀ ਬਹੁਤ ਸਾਰੀਆਂ ਕਿਤਾਬਾਂ ਪਈਆਂ ਆ ਤੇ ਓਸ਼ੋ ਦੀਆਂ ਵੀ ਪਈਆਂ ਜੀ। ਥੱਲੇ ਆ ਥੋੜ੍ਹੀ ਜਿਹੀ ਠੰਡ ਤੇ ਤਾਂ ਕਰਕੇ ਧੁੱਪੇ ਬਹਿ ਕੇ ਅਗਲਾ ਵੀਡੀਓ ਬਣਾ ਰਹੇ ਹਾਂ। ਤੇ ਜਿਹੜੀਆਂ ਦੋ ਹਜ਼ਾਰ ਛੱਬੀ ਵਿੱਚ ਮੈਂ ਬੁੱਕਸ ਪੜ੍ਹੀਆਂ ਆ, ਪਹਿਲੀ ਪੜ੍ਹੀ ਆ ਮਹਾਰਾਜਾ ਸ਼ੇਰ ਸਿੰਘ, ਤੇ ਇਹ ਮਹਾਰਾਜਾ ਰਣਜੀਤ ਸਿੰਘ ਦੇ ਦੂਸਰੇ ਬੇਟੇ ਸਨ, ਤੇ ਇਹਨਾਂ ਬਾਰੇ ਆਪਾਂ ਜਦੋਂ ਸਿੱਖ ਇਤਿਹਾਸ ਪੜ੍ਹਦੇ ਹਾਂ ਤੇ ਉਹਦੇ ਵਿੱਚ ਆਪਾਂ ਨੂੰ ਜ਼ਿਕਰ ਮਿਲ ਹੀ ਜਾਂਦਾ ਆ। ਤੇ ਇਹ ਬੁੱਕ ਦੇ ਅੰਦਰ ਉਹਨਾਂ ਦੀ ਆਪਾਂ ਕਹਿ ਲਈਏ ਜੀਵਨੀ, ਉਹਨਾਂ ਦੀ ਯੋਗਤਾਵਾਂ ਕਿ ਉਹ ਮਹਾਰਾਜਾ ਬਣਨ ਦੇ ਕਾਬਿਲ ਸਨ ਜਾਂ ਨਹੀਂ ਸੀ, ਇਹ ਚੀਜ਼ਾਂ ਆਪਾਂ ਨੂੰ ਇਹਦੇ ਅੰਦਰ ਪੜ੍ਹਨ ਨੂੰ ਮਿਲ ਜਾਂਦੀਆਂ। ਤੇ ਇਹਦੇ ਅੰਦਰ ਮੈਨੂੰ ਇੱਕ ਚੀਜ਼ ਪੜ੍ਹਨ ਨੂੰ ਮਿਲੀ ਜਿਹਦੇ ਬਾਰੇ ਮੈਂ ਗੱਲ ਕਰਨੀ ਚਾਹੁੰਦਾ ਹਾਂ ਕਿ ਜਦੋਂ ਆਪਾਂ ਹੁਣ ਦਰਬਾਰ ਸਾਹਿਬ ਜਾਂਦੇ ਹਾਂ, ਉੱਥੇ ਆਪਾਂ ਦੇਖਦੇ ਹਾਂ ਕਿ ਦੋ ਨਿਸ਼ਾਨ ਸਾਹਿਬ ਲੱਗੇ ਹੋਏ ਆ। ਤੇ ਕਹਿੰਦੇ ਆ ਕਿ ਜਦੋਂ ਇਹਨਾਂ ਦਾ ਰਾਜ ਸੀ ਉਦੋਂ ਇਹ ਹਵਾ ਦੇ ਕਾਰਨ ਇੱਕ ਨਿਸ਼ਾਨ ਸਾਹਿਬ ਡਿੱਗ ਪੈਂਦਾ ਆ, ਤੇ ਜੋ ਕਿ ਲੱਕੜੀ ਦੇ ਹੁੰਦੇ ਸੀ ਉਦੋਂ, ਲੱਕੜੀ ਦੇ ਡੰਡੇ ਦੇ ਉੱਤੇ ਨਿਸ਼ਾਨ ਸਾਹਿਬ ਲਾਇਆ ਹੁੰਦਾ ਸੀ, ਤੇ ਉਹ ਹਵਾ ਦੇ ਕਾਰਨ ਡਿੱਗ ਪੈਂਦਾ ਆ। ਤੇ ਜਦੋਂ ਇਹਨਾਂ ਨੂੰ ਪਤਾ ਲੱਗਦਾ ਆ ਮਹਾਰਾਜਾ ਸ਼ੇਰ ਸਿੰਘ ਨੂੰ, ਇਹ ਉੱਥੇ ਜਾਂਦੇ ਆ ਤੇ ਉੱਥੇ ਜਾ ਕੇ ਇਹ ਵਿਚਾਰ ਕਰਦੇ ਆ ਕਿ ਹੁਣ ਦਰਬਾਰ ਸਾਹਿਬ ਇੱਕ ਨਹੀਂ ਦੋ ਨਿਸ਼ਾਨ ਸਾਹਿਬ ਲੱਗਿਆ ਕਰਨਗੇ, ਕਿਉਂਕਿ ਜੇ ਭਵਿੱਖ ਦੇ ਵਿੱਚ ਕੋਈ ਇੱਦਾਂ ਦੀ ਘਟਨਾ ਹੁੰਦੀ ਆ ਤੇ ਉਹਦੇ ਨਾਲ ਨਿਸ਼ਾਨ ਸਾਹਿਬ ਤੋਂ ਬਗੈਰ ਗੁਰਦੁਆਰਾ ਸਾਹਿਬ ਨਹੀਂ ਰਹਿਣਗੇ। ਇਹ ਸੋਚ ਕੇ ਇਹ ਉੱਥੇ ਦੋ ਨਿਸ਼ਾਨ ਸਾਹਿਬ ਲਵਾਉਂਦੇ ਆ। ਇਹ ਮੈਨੂੰ ਇਸ ਕਿਤਾਬ ਦੇ ਵਿੱਚ ਜਾਣਕਾਰੀ ਮਿਲੀ। ਤੇ ਇਹ ਕਿਤਾਬ ਜਿਹੜੀ ਹੈ ਮੈਂ ਦੋ ਹਜ਼ਾਰ ਛੱਬੀ ਵਿੱਚ ਪੜ੍ਹੀ ਸੀ। ਉਹਦੇ ਨਾਲ ਜਿਹੜੀ ਦੂਸਰੀ ਜਿਹੜੀ ਮੈਂ ਬੁੱਕ ਪੜ੍ਹੀ ਆ ਉਹ ਆ ਮਕਾਨ ਨੰਬਰ ਇੱਕੀ, ਜੇ ਅੱਜ ਦੇ ਸਮੇਂ ਦਾ ਇੰਟਰਨੈਟ ਦੇ ਉੱਤੇ ਕਾਫੀ ਮਸ਼ਹੂਰ ਨਾਵਲ ਆ। ਤੇ ਇਹਦੇ ਅੰਦਰ ਆਪਾਂ ਨੂੰ ਇੱਕ ਹੋਰਰ ਤੇ ਥ੍ਰਿਲਰ ਸਟੋਰੀ ਪੜ੍ਹਨ ਨੂੰ ਮਿਲਦੀ ਹੈ। ਕਹਾਣੀ ਇੱਕ ਡਾਕਖਾਨੇ ਦੀ ਹੈ, ਇੱਕ ਲੜਕੇ ਦੀ ਹੈ, ਜਿਹਨੂੰ ਇੱਕ ਪਾਰਸਲ ਮਿਲਦਾ ਹੈ ਜਿਹਦੇ ਉੱਤੇ ਕੋਈ ਵੀ ਉਹ ਨਹੀਂ ਹੁੰਦਾ ਕਿ ਰਿਟਰਨ ਦਾ ਪਤਾ ਲਿਖਿਆ ਹੁੰਦਾ, ਪਰ ਉਹਨੂੰ ਮਕਾਨ ਨੰਬਰ ਇੱਕੀ ਦੇ ਵਿੱਚ ਉਹ ਕੁਰੀਅਰ ਕਰਨ ਚਲੇ ਜਾਂਦਾ ਹੈ ਤੇ ਉੱਥੇ ਜਾ ਕੇ ਉਹਨੂੰ ਜਿਹੜੀ ਚੀਜ਼ਾਂ ਮਿਲਦੀਆਂ ਆ ਹੌਲੀ ਹੌਲੀ, ਤੇ ਇੱਕ ਕਹਾਣੀ ਸ਼ੁਰੂ ਹੁੰਦੀ ਹੈ ਤੇ ਆਪਾਂ ਨੂੰ ਇੱਕ ਨਵੇਂ ਹੀ ਸਫ਼ਰ 'ਤੇ ਲੈ ਜਾਂਦੀ ਹੈ। ਇਹ ਵੀ ਤੁਸੀਂ ਨਾਵਲ ਪੜ੍ਹ ਸਕਦੇ ਆ, ਮਕਾਨ ਨੰਬਰ ਇੱਕੀ। ਹੁਣ ਹੋ ਚੁੱਕਿਆ ਜੀ ਰੋਟੀ ਦਾ ਟਾਈਮ, ਤੇ ਇਹ ਆ ਸਬਜ਼ੀ, ਅਚਾਰ ਤੇ ਰੋਟੀ, ਇਹ ਆ ਜੀ ਵਾਟਰ। ਇੱਕ ਆ ਬੈਨਰ ਬਣਾਇਆ ਜੀ ਕਿਤਾਬਾਂ ਲਈ ਤੇ ਕਿਤਾਬਾਂ ਵੇਚਣ ਲਈ, ਜਾਂ ਆਪਾਂ ਮੇਲੇ ਵਗੈਰਾ ਤੇ ਜਾ ਕੇ ਤੇ ਲਾਵਾਂਗੇ ਜਦੋਂ ਸਟਾਲ ਲਾਉਂਦੇ ਆ ਉਹਦੇ ਲਈ, ਤੇ ਇਹ ਦਿਖਾਣਾ ਤੁਹਾਨੂੰ। ਇਹ ਆ ਜੀ ਬੈਨਰ।
ਇਹ ਆਪਣਾ ਬੈਨਰ ਜੀ, ਸੋਚਣ ਦਾ ਢੰਗ ਬਦਲਣ ਲਈ ਸਭ ਤੋਂ ਚੰਗੀਆਂ ਦੋ ਸੌ ਕਿਤਾਬਾਂ, ਟੌਪ ਬॉय ਸ਼ਾਪ। ਇਹ ਆਪਣਾ WhatsApp number ਆ ਤੇ ਥੱਲੇ ਆ ਟੌਪ ਬॉय ਸ਼ਾਪ। ਆਪਣੇ ਸੋਸ਼ਲ ਮੀਡੀਆ ਦੇ ਹੈਂਡਲ ਆ ਇੰਸਟਾਗ੍ਰਾਮ ਤੇ ਤੁਸੀਂ ਇੱਥੇ ਕਿਤਾਬਾਂ ਵਗੈਰਾ ਆਰਡਰ ਕਰ ਸਕਦੇ ਆ। ਆਇਆ ਜੀ ਪਿੰਡ ਦੀਆਂ ਖੁੱਲੀਆਂ ਗਲੀਆਂ। ਚਲੋ ਚੱਲਦੇ ਹਾਂ। ਇੱਕ ਇੱਧਰ ਵੀ। ਇਹ ਆ ਜੀ ਪਿੰਡ ਦੀ ਪਾਰਕ ਤੇ ਉਹ ਸ਼ਹੀਦ ਭਗਤ ਸਿੰਘ ਦੀ ਮੂਰਤੀ ਲੱਗੀ ਹੋਈ ਇੱਧਰ। ਆ ਸਾਹਮਣੇ ਆ ਆਪਣੇ ਪਿੰਡਾਂ ਦੇ ਲਾਗੇ ਹੀ ਜੀ ਐਨ ਏ ਯੂਨੀਵਰਸਿਟੀ ਆ ਲੱਗਿਆ ਹੋਇਆ ਬੋਰਡ। ਦਿਲ ਸਾਡੀ। ਬ੍ਰਹਮ ਗਿਆਨੀ ਸੰਤ ਰਣਜੀਤ ਸਿੰਘ ਜੀ ਗੁਰਦੁਆਰਾ। ਅੱਡਾ ਆ ਗਿਆ।
ਤੇ ਇੱਥੇ ਹੀ ਵੀਡੀਓ ਇਹ ਖਤਮ ਕਰਦੇ ਹਾਂ ਤੇ ਇਸ ਵੀਡੀਓ ਵਿੱਚ ਇੰਨਾ ਹੀ। ਤੇ ਇਹ ਵੀਡੀਓ ਕਾਫੀ ਵੱਡੀ ਬਣ ਗਈ, ਦਸ ਬਾਰਾਂ ਮਿੰਟ ਦੀ। ਮੈਂ ਏਡੀ ਵੱਡੀ ਵੀਡੀਓਜ਼ ਬਣਾਉਣੀ ਨਹੀਂ ਚਾਹੁੰਦਾ, ਕਿਉਂਕਿ ਜੇ ਟਰੈਵਲ ਹੁੰਦਾ ਆ, ਉਹਦੇ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ ਤੇ ਉਹ ਤਾਂ ਆਪਾਂ ਦਿਖਾ ਸਕਦੇ ਹਾਂ। ਇਹ ਘਰੇ ਕੁਝ ਹੁੰਦਾ ਨਹੀਂ ਖਾਸ ਕਰਨ ਨੂੰ, ਤੇ ਨਾਲੇ ਇਦਾਂ ਹੈ ਕਿ ਏਡੀਆਂ ਵੱਡੀਆਂ ਵੀਡੀਓਜ਼ ਕੋਈ ਦੇਖ ਨਹੀਂ ਰਿਹਾ। ਤੇ ਜੇ ਤੁਸੀਂ ਇੱਥੇ ਤੱਕ ਦੇਖ ਰਹੇ ਹੋ ਤਾਂ ਬਹੁਤ ਵੱਡੀ ਗੱਲ ਆ। Thank you, ਧੰਨਵਾਦ। ਤੇ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਮਿਲਦੇ ਆ ਇੱਕ ਅਗਲੀ ਵੀਡੀਓ ਦੇ ਵਿੱਚ। ਤੇ ਆਪਾਂ ਬਹੁਤ ਛੇਤੀ ਟਰੈਵਲਸ ਵੀ ਕਰਦੇ ਰਹਾਂਗੇ ਨਾਲ ਨਾਲ।